ਅਵਨੀਤ, ਅਵਨੀਤ, ਉਹ ਜਿਹੜਾ ਭਾਈ ਲੰਘਿਆ, ਕੌਣ ਵਾ ਉਹ? ਹੈਂ? ਹਾਏ, ਕੁਛ ਨਹੀਂ ਪਤਾ ਲੱਗਣ ਡਿਆ। ਜਿੱਦਾਂ ਵੇਖਿਆ ਵੇਖਿਆ ਹੁੰਦਾ ਵਾ। ਪਰ ਔਂਤਰਾ ਰੋ ਰੋ ਕੇ ਤੇ ਅੱਖਾਂ ਹੀ ਔਂਤਰੀਆਂ ਅੰਨ੍ਹੀਆਂ ਹੋ ਗਈਆਂ, ਕੋਈ ਪਛਾਣ ਨਹੀਂ ਆਉਂਦੀ। ਚੱਲ ਅੱਛਾ, ਬੰਦਿਆਂ ਵਰਗੇ ਬੰਦੇ ਹੋਊ ਕੋਈ।
ਚੱਲ ਇਹ ਬਾਅਦ ਵਿੱਚ ਕਰਦੀ, ਪਹਿਲਾਂ ਗੇਟ ਦੇ ਅੱਗੇ ਲਾ ਲਾਂ ਥੋੜਾ ਥੋੜਾ।
ਅਵਨੀਤ, ਹੂੰ ਨਹੀਂ ਆਖੀਦਾ, ਹਾਂਜੀ ਆਖੀਦਾ ਵਾ। ਅਵਨੀਤ, ਹਾਂਜੀ। ਹਾਂ, ਚੱਲੀਏ ਜੋਤੀ ਤਾਈ ਕੋਲ? ਓਕੇ। ਓਕੇ। ਤੇ ਮੇਰੀ ਗੱਲ ਸੁਣ ਅਵਨੀਤ, ਹਾਏ ਕਿੰਨੇ ਸੋਹਣੇ ਕਰੇਲੇ ਲੱਗੇ ਆ। ਤੁਸੀਂ ਸਬਜ਼ੀ ਖਾਣੀ ਕਰੇਲਿਆਂ ਦੀ? ਨਹੀਂ? ਨਹੀਂ ਪੁੱਤ, ਹਰੀਆਂ ਸਬਜ਼ੀਆਂ ਖਾਈ ਦੀਆਂ। ਆ ਵੇ, ਹਾਏ, ਆ ਵੇ ਵਾ ਕਿੰਨੇ ਲੱਗੇ ਤੇਰੇ, ਦੇਖਦੇ? ਲਾ ਹੱਥ ਕਰੇਲੇ ਨੂੰ ਲਾ। ਕਿੱਥੇ ਭਲਾ ਕਰੇਲਾ? ਆ ਇਹ ਕੋ ਉੱਪਰ ਵੇ। ਉੱਪਰ ਦੇਖਦਾ? ਓਯੋ, ਇਹ ਕਿੰਨੇ ਕਰੇਲੇ।
ਦਾਦੀ ਪੋਤੀਆਂ।
ਹੋਰ ਆ ਗਏ ਭੈਣ। ਹੋਰ ਤੁਸੀਂ ਸੁਣਾਓ, ਠੀਕ ਠਾਕ?
ਫੇਰੀ ਤੋਰੀ ਕਰਕੇ। ਮੈਂ ਤਾਂ ਠੀਕ ਠਾਕ ਜੇ।
ਫੇਰੀ ਤੋਰੀ ਕੀ ਕਰਨੀ ਆ? ਸਾਹ ਹੀ ਚੜ ਗਿਆ, ਨਿਆਣਾ ਤੇ ਚੁੱਕ ਕੇ ਤੁਰਿਆ ਨਹੀਂ ਜਾਂਦਾ। ਪਰ ਜੀ ਬੜਾ ਕਰਦਾ ਵੀ ਚੁੱਕੀਏ ਖਡਾਈਏ। ਦੁੱਧ ਵਾਲੀ ਬੋਤਲ ਰਹਿ ਗਈ ਇੱਥੇ ਇਹਦੀ।
ਉਹ ਲੈਣਾ ਸੀ?
ਹੋਰ ਮੈਂ ਜਾਣਾ ਸੀ ਨਾ ਅੱਜ ਮਨਜੋਤ ਵੱਲ, ਤੇ ਇਹਨੂੰ ਖੜਨਾ ਨਾਲ।
ਵੇਖ ਬੋਲ ਕਿੱਦਾਂ ਕੱਢਦੀ ਆ ਟਿੱਡੀ ਜੀ। ਇੱਕ ਗੱਲ ਹੈਗੀ ਜੇ ਤਾਈ, ਗੁੱਸਾ ਨਾ ਕਰਿਓ, ਸੇਮ ਨਾ ਮਨਜੋਤ ਤੇ ਗਈ ਜੇ। ਵੇਖ ਲਓ ਕੀ ਲੱਛਣ ਕਰਦੀ ਏ। ਆ ਵੇਖ ਲਾ।
ਆਹੋ, ਤੇ ਤਾਈ ਤੇ ਨਹੀਂ ਗਈ?
ਤਾਈ ਤੇ ਘੱਟ ਗਈ ਆ, ਤਾਈ ਤੇ ਤਾਂ ਜਾਂਦੀ ਨਾ। ਜੇ ਮੇਰੀ ਅਮਨ ਭੈਣ ਜਿੰਦਾ ਹੁੰਦੀ ਨਾ, ਤੇ ਫੇਰ ਜਾਣਾ ਸੀ ਉੱਥੇ ਇਹਨੇ।
ਉਹ ਕੋਈ ਨੀ, ਹੁਣ ਪਿਛਲੀਆਂ ਗੱਲਾਂ ਛੱਡ, ਫੇਰ ਤੇ ਮਾਸੀ ਬਣਨਾ ਸੀ, ਹੁਣ ਗੱਲ ਗਈ ਤੇ ਬਸ ਗੱਲ ਖਤਮ। ਹੁਣ ਤਾਈ ਮੰਮਾ ਵਾ।
ਵੇਖ ਕੀ ਕਰਦੀ ਏ।
ਤਾਈ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ। ਕਹਿ ਤਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਏਦਾਂ ਸਤਿ ਸ਼੍ਰੀ ਅਕਾਲ ਬੁਲਾਈ ਦੀ ਹੱਥ ਜੋੜ ਕੇ।
ਕਹਿ ਤਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਪਣੇ ਪਿਓ ਨੇ ਚੱਲ ਜੀਂ ਚੰਗਾ, ਮਾਂ ਤੇ ਜਾਈਂ ਚੰਗਾ। ਆਹੋ।
ਕਹਿ ਕੋਈ ਨੀ।
ਮੋਟੇ ਸ਼ੋਟੇ ਤੇ ਲਿਹਾਜ਼ ਨਾ ਹੋਵੇ ਪਿਓ ਵਾਂਗ।
ਕਹਿ ਵੇਖਾਂਗੇ ਕੋਈ ਨੀ। ਲੈ ਫੜ ਨੀ, ਤੂੰ ਤੇ ਕਿਤੇ ਇੱਕ ਵਾਰ ਨਹੀਂ ਆਖਿਆ ਚੁੱਕ ਲੈ, ਮੈਨੂੰ ਸਾਹ ਚੜ ਗਿਆ।
ਉਹ ਤੇ ਮੈਂ ਤਾਈ ਡਈ ਝਾੜੂ ਤੁਹਾਨੂੰ ਵੇਖ ਕੇ ਤੇ ਇੱਧਰ ਆ ਗਈ।
ਮੈਂ ਨਾ ਖਲੋਣਾ ਨੀ ਗਾ ਜ਼ਿਆਦਾ। ਮੈਂ ਥੋੜਾ ਹੀ ਖਲੋਣਾ ਵਾ, ਤੂੰ ਖਡਾ ਇੱਥੇ, ਮੈਂ ਬੋਤਲ ਦੁੱਧ ਵਾਲੀ ਫੜ ਲਿਆਵਾਂ।
ਚੱਲ ਤੂੰ ਲੈ ਆ, ਮੈਂ ਝਾੜੂ ਲਾ ਉਧਰੋਂ, ਰਹਿ ਗਿਆ ਜਿੱਥੇ।
ਬੜੇ ਸੋਹਣੇ ਬਣੇ ਆ ਦਲਬੀਰੋ।
ਸੋਹਣੇ ਬਣ ਗਏ।
ਹੋਰ ਚੀਜ਼ਾਂ ਦੀਆਂ ਤੇ ਕਿਤੇ ਮਣਿਆਦਾਂ ਵਾ, ਜੀਨਤਾਂ ਬਣ ਜਾਂਦੀਆਂ, ਵੇਖ ਲਾ।
ਆਹੋ, ਜੇ ਮਿਸਤਰੀ ਵੀ ਡਏ ਨੇ ਜੇ ਕਰਨ ਕੰਮ।
ਆਹੋ, ਪਰ ਇੱਕ ਗੱਲ ਹੋਰ ਵਾ, ਆਹ ਨੀ ਤੁਸੀਂ ਸੋਚਿਆ, ਆਹ ਉੱਤੋਂ ਜਦੋਂ ਮੀਂਹ ਆਉਣਾ ਵਾ ਤੇ ਝੰਬ ਪੈ ਗਿਆ, ਖਰਾਬ ਹੀ ਨਾ ਹੋ ਜਾਣ।
ਇਹ ਤੇ ਭੈਣ ਜੀ ਕੰਮ ਕਰਾਉਣ ਡਏ ਆ ਤੇ ਮਿਸਤਰੀਆਂ ਨੂੰ ਪਤਾ ਹੀ ਹੁੰਦਾ ਵਾ।
ਪਰ ਨਹੀਂ, ਲੱਕੜ ਵਾ ਨਾ, ਫੇਰ ਵੀ ਫੁੱਲ ਜਾਣੀ ਐ ਤੇ।
ਤੂੰ ਕਿਹੜੀ ਅਜੇ ਕੋਠੀ ਪਾਈ ਆ ਵੀ ਤੁਹਾਨੂੰ ਪਤਾ ਵਾ? ਮਿਸਤਰੀਆਂ ਨੂੰ ਸਾਰਾ ਪਤਾ ਹੁੰਦਾ ਵਾ।
ਨਹੀਂ ਭੈਣਾ, ਤੂੰ ਤਾਂ ਗੁੱਸਾ ਹੀ ਕਰਕੇ ਬਹਿ ਗਈ ਆ ਤੇ ਮੈਂ ਤਾਂ ਓਦਾਂ ਗੱਲ ਕਰਨ ਡਈ ਵਿਹਾਰੀ ਵੀ ਉੱਤੋਂ ਜਦੋਂ ਮੀਂਹ ਮਾਂਹ ਆਇਆ ਤੇ ਖਰਾਬ ਹੋ ਜਾਣੇ ਆ।
ਉਹ ਤੇ ਜੇ ਵੀ ਠੀਕ ਕਰਵਾਉਣੇ ਆ, ਮਿਸਤਰੀ ਨੂੰ ਸਾਰਾ ਪਤਾ ਹੀ ਹੁੰਦਾ ਵਾ।
ਗੁੱਸਾ ਨਾ ਭੈਣਾ ਕਰ, ਅਸੀਂ ਕਿਹੜੀਆਂ ਕੋਠੀਆਂ ਨਹੀਂ ਵੇਖੀਆਂ, ਕੋਠੀਆਂ 'ਚ ਹੀ ਰਹਿੰਦੇ ਆਏ ਆ। ਐਡੀ ਤਗੜੀ ਮੇਰੀ ਕਿਤੇ ਭੈਣ ਦੀ ਕੋਠੀ ਆ।
ਤੇ ਉਹ ਤੁਹਾਡੀ ਕਿਹੜੀ ਆਪਣੀ ਸੀ, ਭੈਣ ਦੀ ਸੀ।
ਹਾਏ ਹਾਏ, ਤੂੰ ਤੇ ਹੁਣ ਮੈਨੂੰ ਮਿਹਣੇ ਦੇਣ ਡੈ ਪਈ ਘਰ ਆਈ ਨੂੰ। ਹੈਗੀ ਤੇ ਭੈਣ ਦੀ ਸੀ, ਰਹੇ ਤੇ ਕੋਠੀਆਂ 'ਚ ਹੀ ਆ, ਸਾਡੀ ਵੀ ਬਣ ਹੀ ਜਾਣੀ ਆ। ਇਹ ਹੁਣ ਸਮੇਂ ਦੇ ਹਾਲਾਤਾਂ ਨੇ ਸਾਨੂੰ ਚਲੋ ਏਦਾਂ ਕਰ ਦਿੱਤਾ ਜਰਾ ਕੁ, ਤੇ ਕੋਈ ਨਹੀਂ, ਦਿਨ ਚੰਗੇ ਆ ਹੀ ਜਾਣੇ ਆ।
ਵੀ ਆਪਣੀ ਹੋਵੇ ਤੇ ਆਪਣੀ ਦਾ ਤਾਂ ਮਾਣ ਹੁੰਦਾ, ਕਿਸੇ ਦੀ ਤਾਂ ਕਾਹਦਾ ਮਾਣ ਆ?
ਚੱਲ ਅੱਛਾ ਭੈਣਾ, ਹੁਣ ਤਾਂ ਹੀ ਤੇ ਡਏ ਜੂਨ ਗੁਜ਼ਾਰਾ ਕਰਨ। ਜੋਤੀ, ਕਿੱਥੇ ਜਾਣ ਡਈ ਆ?
ਉਹ ਉਧਰ ਨੂੰ ਚੱਲਣੀ, ਰੰਬੀ ਲੈਣ ਚੱਲਣੀ ਤਾਈ।
ਰੰਬੀ ਲੈਣ ਚੱਲਣੀ ਆ? ਜਾ ਮੇਰੀ ਧੀ, ਪਹਿਲਾਂ ਬੋਤਲ ਫੜਾ ਦੇ ਦੁੱਧ ਵਾਲੀ।
ਤਾਈ, ਬੋਤਲ ਸਾਹਮਣੇ ਪਈ ਸੀ ਮੇਰੇ ਕਮਰੇ 'ਚ, ਫੜ ਲਿਆਉਣੀ।
ਜਾ ਲਿਆ ਫੜ ਕੇ, ਮੈਂ ਵੀ ਜਾਣਾ ਵਾ। ਚੱਲਣੀ ਮੈਂ ਦਲਬੀਰੋ ਅੱਜ ਮਨਜੋਤ ਕੋਲ।
ਅੱਛਾ।
ਆਹੋ, ਤੇ ਅਵਨੀਤ ਨੂੰ ਖੜਨ ਲੱਗੀ ਨਾਲ।
ਅਵਨੀਤ ਖੜਨ ਲੱਗੇ?
ਆਹੋ, ਤੇ ਏਦਾਂ ਹੀ ਉਹ ਡੁੱਬ ਝੁਲ ਕੇ ਲੈਂਦੀ ਫਿਰਦੀ ਆ ਵੀ ਕਿਸੇ ਤਰ੍ਹਾਂ ਜਾਵਾਂ, ਅਜੇ 4.5 ਸਾਲ ਪਏ ਆ, ਬੜਾ ਔਖਾ ਹੀ ਕੰਮ।
ਆਹੋ, ਚੱਲ ਫਿਰ ਮਿਲਾ ਲਿਆਓ, ਹੈਂ।
ਆਹੋ, ਮੈਂ ਕਿਹਾ ਚੱਲ ਲੈ ਕੇ ਜਾਨੀ ਤੇ ਮੈਂ ਕਿਹਾ ਦੁੱਧ ਵਾਲੀ ਬੋਤਲ, ਪਾਣੀ ਦੀ ਬੋਤਲ, ਉਹਦਾ ਸੂਟ ਸਾਟ ਇੱਕ ਅੱਧਾ ਪਾ ਦੇ। ਤੇ ਮੈਂ
ਗਰਮੀ ਆ, ਚਲੋ ਪਾਣੀ ਪੂਣੀ ਲੈ ਜਾਓ ਕੋਲ।
ਕਿੱਥੇ ਅਵਨੀਤ?
ਉਹ ਬਾਹਰ ਆ, ਉੱਥੇ ਬਿਠਾ ਕੇ ਆਈ ਨਾ ਰੇਹੜੀ।
ਚੱਲ ਠੀਕ ਆ, ਚੰਗਾ ਫਿਰ ਮੈਨੂੰ ਕਵੇਲਾ ਹੋ ਜਾਣਾ ਵਾ, ਚੰਗਾ। ਆਹੋ।
ਇਹਦੇ ਚ ਦੁੱਧ ਧੋ ਕੇ ਪਾਇਓ।
ਧੋ ਕੇ ਪਾਉਂਗੀ ਕਿ ਉਹ ਢੱਕਣ ਤੇ ਘਰ ਵਾ, ਉਹ ਪੀਂਦੀ ਪੀਂਦੀ ਇੱਧਰ ਨੂੰ ਲੈ ਕੇ ਭੱਜ ਆਈ ਆ।
ਚੱਲ ਕੋਈ ਨੀ।
ਲੈ ਫੜਾ ਮੈਨੂੰ, ਕੁੜੀ ਚੁੱਕਾਂ ਤੇ ਮੈਂ ਜਾਵਾਂ। ਕਿੱਥੇ ਆ ਅਵਨੀਤ?
ਉਹ ਬਾਹਰ ਰੇਹੜੀ ਤੇ ਬਿਠਾ ਕੇ ਗਈ ਮੈਂ।
ਅਵਨੀਤ, ਆ ਪੁੱਤ ਚੱਲੀਏ। ਹਾਏ, ਕੁੜੀ ਤੇ ਹੈ ਨਹੀਂ ਇੱਥੇ।
ਤਾਈ, ਜੇ ਹੁਣ ਇੱਥੇ ਬਿਠਾ ਕੇ ਗਈ ਸੀ ਘਰ ਨੂੰ ਰੰਬੀ ਲੈਣ।
ਤੇ ਤੂੰ ਨਾਲ ਹੀ ਲੈ ਜਾਨੀ ਆ ਕੁੜੀ ਨੂੰ।
ਦੱਸ ਇੱਥੇ ਕੀ ਹੈ, ਕਿਹੜਾ ਦੂਰ ਹੈ, ਘਰ ਦੇ ਨਾਲ ਤੇ ਹੈਗਾ ਵਾ। ਇੱਥੇ ਕਿਹੜਾ ਨਾਲ ਚੋਰ ਬੈਠੇ ਨੂੰ, ਫਿਰ ਲੈ ਜਾਂਦੀ ਨਾਲ ਚੁੱਕ ਕੇ। ਹੁਣ ਤੇ ਮੈਂ ਘਰ ਚੁੱਕ ਕੇ ਖੜਦੀ, ਫੇਰ ਚੁੱਕ ਕੇ ਲਿਆਉਂਦੀ।
ਹਾਏ ਹਾਏ, ਕੁੜੀ ਕਿੱਥੇ ਚਲ ਗਈ ਭੈਣਾ? ਕੁੜੀ ਤੇ ਇੱਥੇ ਹੈ ਹੀ ਨੀ ਗੀ।
ਉਹ ਕਿਹੜਾ ਦਾਦੀ ਵਾਂਗੂ ਬਹਿੰਦੀ ਕਿਤੇ। ਬੈ ਚਲ ਗਈ ਹੋਣੀ ਕਿਤੇ, ਭੱਜ ਗਈ ਹੋਣੀ ਬਾਹਰ ਅੰਦਰ।
ਹਾਏ ਹਾਏ, ਦਾਦੀ ਕਿਉਂ ਨਹੀਂ ਬਹਿੰਦੀ? ਦਾਦੀ ਨੂੰ ਤੇ ਆ ਉਹਦੀ ਕਿਸਮਤ ਨੇ ਫੇਰ ਫੇਰ ਕੇ ਮਾਰ ਦਿੱਤਾ ਵਾ। ਦਾਦੀ ਤੇ ਕੁਛ ਵੀ ਨਹੀਂ ਕਰਦੀ।
ਨੀ ਭੈਣਾ, ਚੁੱਪ ਕਰ ਜਾ, ਬਹੁਤੀਆਂ ਗੱਲਾਂ ਨਾ ਕਰ, ਮੈਨੂੰ ਕੁੜੀ ਵੇਖ ਲੈਣ ਦੇ, ਮੈਨੂੰ ਕਵੇਲਾ ਹੋਣ ਡਿਆ ਮੈਂ।
ਕਿਹੜਾ ਤਾਈ ਕੁੜੀ ਦੀ ਦੁਸ਼ਮਣ ਆ, ਮੈਂ ਤੁਹਾਡੇ ਤੋਂ ਇੱਥੇ ਬਿਠਾਈ ਹੁਣ।
ਹਾਏ ਅਵਨੀਤ, ਅਵਨੀਤ, ਹੈ ਕਿੱਥੇ ਚਲ ਗਈ ਕੁੜੀ? ਅਵਨੀਤ, ਓਏ ਨੀਤੂ ਪੁੱਤ, ਏ ਅਵਨੀਤ। ਹਾਏ ਹਾਏ, ਲੋੜਾ ਕੁੜੀ ਇੱਥੇ ਵੀ ਹੈ ਨਹੀਂ। ਹਾਂ।
ਆ ਮੰਮੀ ਦੀ ਵੀ ਨਾ ਹੱਦ ਵਾਲੀ ਗੱਲ ਵਾ, ਆਪ ਮੈਨੂੰ ਕਹਿਣ ਡਈ ਕੰਮ ਕਰ ਲੈ, ਕੰਮ ਕਰ ਲੈ, ਦਵਾ ਦਵ ਭੱਜੜ ਈ ਪਾਈ ਆ ਤੇ ਮੈਂ ਭੱਜ ਭੱਜ ਕੇ ਸ਼ਦੈਣ ਹੋ ਜਾਣਾ। ਹੁਣ ਭਾਵੇਂ ਬੱਸ ਦਾ ਟਾਈਮ ਹੀ ਲੰਘ ਜੇ। ਵੀ ਆ ਜੇ ਗਾਂਹ ਤੇ 15 ਮਿੰਟ ਰਹਿ ਗਏ ਸਾਰੇ ਬੱਸ ਆਉਣ ਦੇ ਵਿੱਚ। ਵੇਖ ਕੇ ਹੀ ਆਵਾਂ ਇੱਥੇ ਰੱਖ ਕੇ। ਹਾਏ, ਦੁੱਧ ਡੁੱਲ ਗਿਆ ਵਾ। ਮੰਮੀ ਕਹਿੰਦੇ ਹੁੰਦੇ ਇਹ ਤੇ ਬਸ਼ਗਨ ਹੀ ਬੜਾ ਵੱਡਾ ਹੁੰਦਾ ਵਾ, ਦੁੱਧ ਡੁੱਲ੍ਹਾ ਨਹੀਂ ਚੰਗਾ ਹੁੰਦਾ ਹੱਥੋਂ। ਕਹਿੰਦੇ ਹੁੰਦੇ ਜੇ ਕੁਛ ਹੋਣਾ ਹੋਵੇ ਨਾ ਮਾੜਾ ਫੇਰ ਆ, ਪਰ ਸਾਡੇ ਨਾਲ ਕੀ ਹੋਣਾ ਵਾ ਮਾੜਾ। ਪਤਾ ਨਹੀਂ ਕਿਉਂ ਦਿਲ ਨੂੰ ਕਾਹਲੀ ਜਿਹੀ ਪਈ ਜਾਣ ਡਈ ਆ। ਇੱਕ ਤੇ ਜ਼ਿੰਦਗੀ 'ਚ ਅੱਗੇ ਬੜੀਆਂ ਟੈਨਸ਼ਨਾਂ ਵਾ। ਹਾਏ, ਪਿੰਡ ਵਾਲਾ ਡੈਡੀ ਠੀਕ ਹੋਊਗਾ?
ਮਨਪ੍ਰੀਤ।
ਮੰਮੀ, ਤੁਸੀਂ ਤੇ ਜਾ ਕੇ ਬਹਿ ਹੀ ਜਾਂਦੇ ਜੇ, ਆਏ ਨਹੀਂ ਹੈਗੇ। ਮੈਂ ਦੁੱਧ ਠੰਡਾ ਕਰਕੇ ਇਹ ਚ ਪਾਉਣਾ ਸੀਗਾ ਤੇ ਡੁੱਲ ਗਿਆ ਈ ਓ ਹੁਣ।
ਹਾਏ ਹਾਏ, ਸਿਆਪਾ ਹੋ ਜੇ ਨੀ, ਕਰਤਾ ਕੰਮ
ਆਹੋ, ਤੇ ਹੁਣ ਹੋਰ 15 ਮਿੰਟਾਂ ਨੂੰ ਬੱਸ ਆ ਜਾਣੀ ਆ ਤੇ ਹੁਣ ਮੈਂ ਫੇਰ ਠੰਡਾ ਕਰਾਂ ਦਾ ਦੁੱਧ?
ਜਦੋਂ ਮੈਂ ਘਰੋਂ ਤੁਰਨਾ ਹੁੰਦਾ ਨਾ, ਆਖੀਦਾ ਕੋਈ ਮਗਰੋਂ ਆਵਾਜ਼ ਨਾ ਮਾਰ ਦੇ। ਆਵਾਜ਼ ਤੇ ਹੁਣ ਕੀ ਮਾਰਨੀ, ਚਲ ਗਈਆਂ ਆਵਾਜ਼ਾਂ ਮਾਰਨ ਵਾਲੀਆਂ ਕੋਠੀ 'ਚ, ਹੁਣ ਆਹ ਕੰਮ ਕਰਕੇ ਬਹਿ ਗਈ ਆ।
ਹੁਣ ਮੈਨੂੰ ਕੀ ਪਤਾ ਸੀ, ਮੈਂ ਤੇ ਵੇਖਣ ਚੱਲੀ ਸੀਗੀ। ਫੜਾ ਇੱਧਰ, ਫੇਰ ਮੈਂ ਦੁੱਧ ਠੰਡਾ ਕਰਾਂ। ਜਾਂ ਤੁਸੀਂ ਆਹ ਕਰੋ ਤੇ ਮੈਂ, ਅਵਨੀਤ ਕਿੱਥੇ ਆ?
ਅਵਨੀਤ ਆਈ ਨਹੀਂ ਘਰ ਨੂੰ?
ਅਵਨੀਤ ਤੇ ਤੁਹਾਡੇ ਨਾਲ ਗਈ ਸੀਗੀ ਤੇ ਕਿੱਦਾਂ ਆ ਜਾਣਾ ਸੀ?
ਗਈ ਸੀ ਨਾ ਮੇਰੇ ਨਾਲ, ਤੇ ਮੁੜ ਕੇ ਜੋਤੀ ਨੇ ਚੁੱਕ ਲਈ ਬਾਹਰ ਹੀ। ਤੇ ਜੋਤੀ ਆਂਹਦੀ ਮੈਂ ਰੰਬੀ ਲੈ ਆਵਾਂ ਥਾਂ ਸਾਫ਼ ਕਰਨ, ਤੇ ਮੈਂ ਆਖਿਆ ਵੀ ਘਰ ਨੂੰ ਚਲ ਗਈ ਹੋਣੀ ਆ।
ਹਾਏ ਹਾਏ ਮੰਮੀ, ਉਹ ਤੇ ਨਿਆਣੀ ਆ, ਉਹਨੂੰ ਕੀ ਪਤਾ ਵਾ? ਘਰ ਤੇ ਸੁੰਨ ਪਈ ਆ, ਆਉਂਦੀ ਤੇ ਮੈਨੂੰ ਉਸੇ ਵੇਲੇ ਪਤਾ ਲੱਗ ਜਾਣਾ ਸੀਗਾ ਕੁੜੀ।
ਅੱਗੇ ਵੀ ਆਉਂਦੀ ਜਾਂਦੀ ਆ, ਝੱਟ ਆ ਜਾਂਦੀ, ਝੱਟ ਚਲ ਜਾਂਦੀ। ਮੈਂ ਤੇ ਉਸੇ ਭੁਲੇਖੇ 'ਚ ਰਹੀ ਵੀ ਆ ਗਈ ਹੋਣੀ ਆ।
ਹਾਏ ਹਾਏ, ਤੁਸੀਂ ਨਹੀਂ ਦੋਵਾਂ ਮਾਂ ਪੁੱਤਾਂ ਨੇ ਕੋਈ ਕੰਮ ਕਰਨਾ ਜ਼ਿੰਦਗੀ 'ਚ ਚੰਗਾ।
ਨੀ ਭੈਣਾ, ਫੇਰ ਨਾ ਮੈਨੂੰ ਰੋਲੀ ਜਾ, ਮੈਨੂੰ ਦੁਖੀ ਨਾ ਕਰ, ਮੈਂ ਜਾਣਾ ਵਾ, ਜਾ ਕੁੜੀ ਵੇਖ ਅੰਦਰ ਸੁੱਤੀ
ਜੇ ਨਹੀਂ ਨਿਆਣਾ ਸਾਂਭਾ ਜਾਂਦਾ ਹੁੰਦਾ, ਬੰਦਾ ਨਾ ਹੀ ਖੜਿਆ ਕਰੇ ਨਾਲ। ਆਪਾਂ ਨਹੀਂ ਜਾਣਾ ਜੁਣਾ ਕਿਸੇ ਵੀ ਮੁਲਾਕਾਤ ਤੇ। ਕੁੜੀ ਲੱਭਦੀ ਆ ਤੇ ਮੈਂ ਰਮਾਨ ਨਾਲ ਸਵਾਉਣੀ ਆ। ਬੱਸਾਂ 'ਚ ਧੱਕੇ ਖਾਂਦੇ ਜਾਓ, ਲੱਭੋ ਕੁੜੀ ਹੁਣ।
ਕੋਈ ਨਹੀਂ, ਦੇਣਾ ਮੋੜ।
ਇੱਧਰ ਵੇਖ ਮਨਪ੍ਰੀਤ, ਇੱਧਰ ਨੂੰ ਹੋ ਕੇ।
ਦੀਦੀ, ਇਹਨਾਂ ਤੇ ਦੱਸੋ ਬਿਠਾਈ ਕਿੱਥੇ ਸੀਗੀ, ਆਈ ਕਿੱਥੇ ਸੀ?
ਮੰਮੀ, ਉੱਧਰ ਹੈਗੀ ਆ।
ਉਧਰ ਮੈਂ ਸਾਰੇ ਵੇਖ ਲਈ, ਉਧਰ ਹੈ ਨਹੀਂ ਗੀ।
ਬਿਠਾਈ ਮਨਪ੍ਰੀਤ ਆ ਰੇੜੀ ਨਹੀਂ ਆ, ਇਹਦੇ ਉੱਪਰ ਬਿਠਾਈ ਸੀ ਤੇ ਮੈਂ ਘਰੇ ਰੰਬੀ ਲੈਣ ਗਈ ਸੀ ਬਸ।
ਹਾਏ, ਭਾਵੇਂ ਇਹਦੇ ਤੋਂ ਵੀ ਡਿੱਗ ਜਾਂਦੀ, ਕਿੰਨੇ ਉਹਦੇ ਤੇ ਕਿੱਲ ਲੱਗੇ ਆ। ਦੀਦੀ, ਤੁਹਾਨੂੰ ਨਹੀਂ ਪਤਾ ਵੀ ਉਹ ਨਿਆਣੀ ਆ? ਤੁਸੀਂ ਤੇ ਆਉਂ ਕੀਤਾ ਜਿੱਦਾਂ ਤੁਸੀਂ ਨਾ ਪਤਾ ਨਹੀਂ ਕੀ ਮੇਰੇ ਨਾਲ ਵੈਰ ਕੱਢਣਾ ਸੀਗਾ।
ਡਿੱਗੀ ਡੁੱਗੀ ਤੇ ਹੈ ਨਹੀਂ। ਹਾਏ ਮਨਪ੍ਰੀਤ, ਕਿੱਦਾਂ ਦੀਆਂ ਗੱਲਾਂ ਕਰਦੀ ਆ? ਮੇਰੇ ਦਿਲ ਵਿੱਚ ਇਦਾਂ ਦੀ ਕੋਈ ਮੈਲ ਨਹੀਂ ਹੈਗੀ ਤੇ ਨਾ ਕਦੀ ਮੈਂ ਰੱਖੀ ਅਜੇ ਤੱਕ।
ਵੇਖਿਆ ਕਿਤੇ?
ਵੀ ਤੈਨੂੰ ਮੈਂ ਜਿੱਥੇ ਘਲਾਇਆ ਸੀ, ਉਹ ਕਿਰਨ ਦੇ ਘਰ ਘਲਾਇਆ ਸੀ, ਉੱਥੇ ਜਾਂਦੀ ਹੁੰਦੀ ਖੇਡਣ ਕਿਸੇ ਵੇਲੇ।
ਉਧਰ ਹੈ ਨਹੀਂ।
ਅੰਦਰ ਸੁੱਤੀ ਨਾ ਹੋਵੇ ਕਿਤੇ, ਚੱਜ ਨਾਲ ਪੁੱਛ ਲੈਣਾ ਉਹਨਾਂ ਨੂੰ। ਕਿਤੇ ਨਹੀਂ ਲੱਭੀ? ਜਾ ਮੇਰਾ ਬਾਊ ਨਾ ਮੰਦਰ ਵਾਲੀ ਸਾਈਡ ਤੇ ਵੇਖ ਕੇ ਆਓ। ਜਾ ਮੇਰਾ ਪੁੱਤ, ਜਾਓ ਛੇਤੀ ਛੇਤੀ।
ਹਾਏ, ਮੈਨੂੰ ਬੜੀ ਘਬਰਾਹਟ ਹੋਣ ਡਈ ਜੇ, ਮੈਂ ਕੀ ਕਰਾਂ ਜੇ ਕੁੜੀ ਨਾ ਲੱਭੀ ਤੇ?
ਤੈਨੂੰ ਜਿਹੜੀ ਹੋਣ ਡਈ, ਤੇਰੇ ਤੋਂ ਵੱਧ ਮੈਨੂੰ ਹੋਣ ਡਈ ਆ।
ਆ ਸਾਡੇ ਤੇ ਆਪ ਜੀ ਨੂੰ ਕੁਛ ਹੋਣ ਡਿਆ ਵਾ, ਲੱਭੀ
ਹਾਏ, ਮੈਂ ਤੇ ਮੁੜ ਮੁੜ ਕੇ ਉਹਦੇ ਮੂੰਹ ਵੱਲ ਹੀ ਵੇਖਣਾ ਹੁੰਦਾ ਵਾ। ਤੁਸੀਂ ਦੱਸ ਧਿਆਨ ਹੀ ਰੱਖ ਲੈਂਦੇ।
ਤੇ ਅਸੀਂ ਵੀ ਤਾਂ ਉਹਦੇ ਮੂੰਹ ਵੱਲ ਹੀ
ਕੁੜੀ ਕਿੱਥੇ ਆ?
ਲੱਭੀ ਨਹੀਂ ਭੈਣ ਜੀ ਕਿਤੇ ਵੀ।
ਹਾਏ ਰੱਬਾ, ਕੁੜੀ ਕਿੱਥੇ ਪੈ ਗਈ? ਜੋਤੀ, ਤੇਰਾ ਸਿਆਪਾ ਹੋਇਆ ਈ ਸਾਰਾ।
ਤੁਸੀਂ ਸਿੱਧਾ ਆਣ ਕੇ ਕਹਿ ਤਾ ਜੋਤੀ ਤੇਰਾ ਹੀ ਸਿਆਪਾ ਹੋਇਆ ਵਾ, ਤੇ ਮਨਪ੍ਰੀਤ ਮੇਰੇ ਦੁਆਲੇ ਹੋਣ ਡਈ ਆ ਕਿ ਜੋ ਕੁੜੀ ਉੱਥੇ ਕਾਹਤੋਂ ਬਿਠਾਈ ਸੀ, ਤੇ ਮੈਂ ਕੁੜੀ ਦੀ ਕੋਈ ਦੁਸ਼ਮਣ ਆ, ਦੱਸੋ ਤੁਸੀਂ?
ਭੈਣਾ, ਦੁਸ਼ਮਣਾਂ ਨਾਲੋਂ ਤੇ ਘੱਟ ਨਹੀਂ ਗੀ ਗੱਲ ਹੁਣ। ਮੈਂ ਕਾਹਨੂੰ ਸ਼ੀਸ਼ੀ ਲੈਣ ਆ ਗਈ, ਮੈਂ ਤਾਂ ਉੱਥੇ ਹੋਰ ਸ਼ੀਸ਼ੀ ਕੁੜੀ ਦੀ ਧੋ ਧਾ ਲੈਂਦੀ।
ਮੰਮੀ, ਹੁਣ ਮੈਨੂੰ ਨਹੀਂ ਪਤਾ, ਮੈਂ ਤੇਰੇ ਵਿੱਚੋਂ ਕੁੜੀ ਕੱਢਣੀ ਆ।
ਲੈ।
ਜਿੱਥੋਂ ਮਰਜ਼ੀ ਮੈਨੂੰ ਲੱਭ ਕੇ ਲਿਆ ਕੇ ਦਿਓ, ਮੈਨੂੰ ਨਹੀਂ ਪਤਾ ਵੀ।
ਤੇ ਕਿਤੇ ਨਹੀਂ ਜਾਂਦੀ ਬਹੂ, ਕਿਸੇ ਦੇ ਘਰੇ ਘੁਰੇ ਚਲ ਗਈ ਹੋਣੀ ਆ, ਉਹਨੇ ਕਿੱਥੇ ਜਾਣਾ ਵਾ?
ਕੋਈ ਨਾ, ਹੌਸਲਾ ਰੱਖ, ਲੱਭ ਜਾਣੀ ਆ।
ਹਾਏ, ਹੌਸਲਾ ਰੱਖਿਆ ਤੇ ਕੀ ਕਰਾਂ ਮੈਂ ਦੱਸ, ਮੈਨੂੰ ਕੋਈ ਨਹੀਂ ਹੌਸਲਾ ਰੱਖਿਆ ਜਾਣ ਡਿਆ।
ਮੈਂ ਤੇ ਮਸਾਂ ਲੈ ਕੇ ਚੱਲੀ ਕਿ ਮਨਜੋਤ ਨੂੰ ਮਿਲਾ ਕੇ ਲਿਆਉਣੀ ਆ।
ਚੱਲ ਏਦਾਂ ਨਾ ਕਰ ਮਨ।
ਜੋਤੀ,
ਅੱਜ ਦਿਨ ਹੀ ਏਦਾਂ ਦਾ ਚੜ੍ਹਿਆ।
ਤਾਈ, ਤੁਹਾਨੂੰ ਵਾਧੂ ਥੋੜੀ, ਸਾਡੇ ਘਰ ਤੇ ਉਹ ਖਿਡੌਣਾ ਸੀ ਇੱਕ ਨਿੱਕਾ ਜਿਹਾ।
ਤੈਨੂੰ ਨਹੀਂ ਖਿਡੌਣਾ ਲੱਭਦਾ ਉਹ, ਉਹ ਸਾਡੇ ਵਾਸਤੇ ਖਿਡੌਣਾ ਸੀਗਾ। ਤੁਸੀਂ ਢਿੱਡੋਂ ਕੁਛ ਸੀ, ਤੁਸੀਂ ਉੱਤੋਂ ਕੁਛ ਵਾ।
ਇਹ ਸਾਰੇ ਲਈ ਫਿਰਦੇ ਸੀ ਉਹਨੂੰ।
ਤਾਈ, ਏਦਾਂ ਦੀਆਂ ਗੱਲਾਂ ਨਾ ਕਰੋ।
ਮੈਨੂੰ ਜੋਤੀ ਸਾਰਾ ਪਤਾ ਵਾ। ਮੈਨੂੰ ਤੂੰ ਦੁਬਾਰਾ ਗੱਲਾਂ ਨਾ ਮੇਰੀਆਂ ਪਿੱਛੋਂ ਤੋਂ ਦੁਹਰਾਈਂ ਮੇਰੇ ਕੋਲ, ਚੰਗਾ? ਤੈਨੂੰ ਦੱਸਾਂ, ਮੇਰਾ ਮੂੰਹ ਨਾ
ਮੰਮੀ, ਇੱਥੋਂ ਵੇਖ ਲਿਆ ਸੀ ਸਾਰਾ, ਮੈਨੂੰ ਨਹੀਂ ਪਤਾ, ਮੇਰੀ ਕੁੜੀ ਲਿਆ ਕੇ ਦੇ ਜਿੱਥੇ ਵੀ।
ਜੀ ਲੱਭ ਕੇ ਲਿਆ।
ਹਾਏ ਤਾਈ, ਮੈਂ ਕਿੱਥੋਂ ਲੱਭ ਕੇ ਲਿਆਵਾਂ? ਮੇਰੀ ਗੱਲ ਸੁਣ ਲਓ, ਮੈਂ ਬਿਲਕੁਲ ਸੱਚੀ ਜੇ। ਮੈਂ ਤੈਨੂੰ ਇੱਕ ਸਲਾਹ ਦਿੰਨੀ ਆ, ਜਾਓ ਥਾਣੇ 'ਚ ਜਾਓ, ਉੱਥੇ ਦਰਖਾਸਤ ਦੇ ਕੇ ਆਵੋ।
ਤੇ ਉੱਥੋਂ ਲੱਭ ਜੂਗੀ ਦਰਖਾਸਤ ਦਿੱਤਿਆਂ?
ਪਰ ਮੇਰਾ ਤਾਂ ਪਤਾ ਲੱਗ ਜਾਣਾ ਤੁਹਾਨੂੰ ਕਿ ਮੈਂ ਸੱਚੀ ਆ, ਮੈਂ ਕੁਛ ਨਹੀਂ ਕੀਤਾ ਵਨੀਤ ਨਾਲ।
ਹਾਏ, ਮੈਨੂੰ ਤੇ ਇਹਨਾਂ ਰਾਵਾਂ ਤੋਂ ਅੱਗੇ ਬੜਾ ਡਰ ਆਉਂਦਾ। ਮੈਨੂੰ ਜੋਤੀ ਤੂੰ ਫੇਰ ਉਹਨਾਂ ਰਾਵਾਂ 'ਚ ਪਾਉਣ ਲੱਗੀ ਆ। ਜਾ ਮੇਰੇ ਨਾਲ ਚੱਲ ਹੁਣ, ਮੈਨੂੰ ਕੀ ਪਤਾ ਕਿੱਥੇ ਦਰਖਾਸਤ
ਤੇ ਕੁੜੀ ਲੱਭਣੀ ਤੇ ਫਿਰ ਹੈਗੀ ਆ ਨਾ, ਕਿੱਥੇ ਗਈ ਤੇ ਕਿੱਥੇ ਨਹੀਂ ਗਈ।
ਚੱਲ ਤੁਰ ਮੇਰੇ ਨਾਲ। ਤੂੰ ਮੇਰੇ ਫੋਨ ਤੇ ਉਹਦੀ ਕੁੜੀ ਦੀ ਫੋਟੋ ਸੈਂਡ ਕਰ ਦੇ ਵਨੀਤ ਦੀ, ਨਾਲੇ ਆਧਾਰ ਕਾਰਡ।
ਹਾਏ ਤਾਈ, ਮੈਂ ਹੁਣ ਤੁਹਾਡੇ ਨਾਲ ਕਿਉਂ ਜਾਵਾਂ ਦੱਸ? ਤੁਸੀਂ ਇਕੱਲੇ ਚੱਲ ਜਾਓ।
ਫੇਰ ਤੂੰ ਚੋਰ ਹੋਣੀ ਆ ਨਾ, ਜਾਣਾ ਕਿਉਂ ਨਹੀਂ? ਚੱਲ ਤੁਰ ਵੀ ਹੁਣ। ਝੂਠੀ ਆ ਨਾ।
ਤਾਈ, ਮੈਂ ਨਹੀਂ ਜਾਣਾ।
ਤੂੰ ਝੂਠੀ ਆ ਹੁਣ ਤਾਂ ਨਹੀਂ ਤੁਰਦੀ ਭੈਣੇ, ਜੇ ਸੱਚੀ ਹੋਂ ਤੇ ਮੇਰੇ ਨਾਲ ਤੁਰ ਪਾ। ਰਾਹ ਕੀ ਕਰਨ ਨੂੰ ਦੱਸਦੀ ਆ ਮੈਨੂੰ
ਥੋੜੀ ਗੱਲ ਹੁੰਦੀ ਕਿ ਮੈਂ ਝੂਠੀ ਆ ਤੇ ਤਾਂ ਨਹੀਂ ਜਾਣ ਡਈ। ਸੌ
ਮੰਮੀ, ਇਹਨੇ ਨਹੀਂ ਜਾਣਾ, ਮੈਨੂੰ ਹੁਣ ਪਤਾ ਲੱਗ ਗਿਆ, ਪੱਕਾ ਯਕੀਨ ਵਾ ਵੀ ਮੇਰੀ ਕੁੜੀ ਇਹਨੇ ਹੀ ਗਾਇਬ ਕਰਾਈ ਆ।
ਇਹਨੇ ਕੀਤੀ, ਹੋਰ ਕਿੰਨੇ ਕਰਨੀ ਸੀ? ਤੀਜਾ ਬੰਦਾ ਨਹੀਂ ਕੋਈ।
ਕਹਿੰਦੀ ਹੋਣੀ ਉਦੋਂ ਨਹੀਂ ਦਵਾਈ ਨਾਲ ਕੁਛ ਹੋਇਆ ਇਹਨੂੰ ਤੇ ਹੁਣ ਮੈਂ ਮਾਰ ਦਿੰਨੀ ਆ। ਕੀ ਉਹਨੇ ਤੇਰੀ ਜ਼ਮੀਨ ਵੰਡਾ ਲੈਣੀ, ਕੀ ਕਰ ਲੈਣਾ ਸੀਗਾ?
ਕਿਹੜੀ ਦਵਾਈ ਦੀ ਗੱਲ ਕਰਦੀ ਆ?
ਮਨਪ੍ਰੀਤ, ਪੁਰਾਣੀਆਂ ਗੱਲਾਂ ਕਿਉਂ ਛੇੜਨ ਡਈ ਆ?
ਤੈਨੂੰ ਕੀ ਲੱਗਦਾ ਸੀਗਾ ਉਹਨੇ ਕਿਹੜੇ ਤੇਰੇ ਪੁੱਤਾਂ ਦੇ ਬਰਾਬਰ ਬਹਿ ਲੈਣਾ ਸੀਗਾ?
ਪਾਪਣੀ, ਤੂੰ ਦਵਾਈ ਦਿੱਤੀ ਉਹਨੂੰ?
ਤਾਈ, ਚੁੱਪ ਕਰੋ।
ਨਹੀਂ, ਚੁੱਪ ਕਿਉਂ ਕਰੋ? ਨਹੀਂ, ਤੂੰ ਹੁਣ ਮੈਨੂੰ ਚੁੱਪ ਕਰਾਉਣੀ ਆ।
ਤੂੰ ਏਦਾਂ ਦੀ ਸਮਝਦੀ ਆ ਮੈਨੂੰ?
ਤੇ ਫੇਰ ਮੇਰੀ ਕੁੜੀ ਕਿੱਥੇ ਚਲ ਗਈ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ।
ਮੈਂ ਤਾਂ ਖੁਦ ਵੀ ਹੈਰਾਨ ਆ ਕਿ ਇੱਥੋਂ ਕਿੱਥੇ ਕੁੜੀ ਚਲ ਗਈ ਆ। ਮੈਨੂੰ ਤਾਂ ਆਪ ਨਹੀਂ ਸਮਝ
ਏਦਾਂ ਨਹੀਂ ਕਿਤੇ ਵੀ ਜਾ ਸਕਦੀ। ਬਸ ਮੇਰੀ ਕੁੜੀ ਨੂੰ ਤੇ ਕੋਈ ਇੱਥੇ ਵੇਖਣਾ ਹੀ ਨਹੀਂ ਨਾ ਚਾਹੁੰਦਾ। ਉਹਨੇ ਕੀ ਕਰ ਲੈਣਾ ਸੀਗਾ?
ਮੈਨੂੰ ਨਾ ਪਤਾ ਕਿੰਨੀ ਚੰਗੀ ਲੱਗਦੀ ਸੀ ਉਹ।
ਨੀ ਭੈਣਾ, ਗੱਲਾਂ ਨਾ ਕਰੋ, ਕੁੜੀ ਲੱਭੀਏ ਆਪਾਂ, ਚੱਲੀਏ, ਆ ਜਾ।
ਘਰ ਘਰ ਵੜੀ ਹੁੰਦੀ ਆ, ਜਾਂਦੀ, ਨਿਕਲ ਜਾਂਦੀ।
ਵੇਖ ਲਾ, ਤੈਨੂੰ ਪਹਿਲੋਂ ਨਹੀਂ ਪਤਾ ਇਹਨਾਂ ਦਾ।
ਇਹ ਸਾਡਾ ਨਾਂ ਨਾ ਲਾਤਾ ਕਸੂਰ, ਹੈਂ?
ਕੀ ਕਹਿੰਦੇ, ਖੜਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੋ ਜਾਂਦਾ ਵਾ। ਕਿੰਨਾ ਉਹਦੇ ਨਾਲ ਕਰੀਦਾ ਸੀਗਾ। ਐਂਡ ਤੇ ਬਦਨਾਮੀ ਮਿਲ ਗਈ ਨਾ।
ਤੈਨੂੰ ਤੇ ਮੈਂ ਆਖਿਆ ਵੀ ਹਿਸਾਬ ਨਾਲ ਰਹੀਦਾ ਹੁੰਦਾ ਵਾ, ਤੂੰ ਵੀ ਨਹੀਂ ਹਟਦੀ ਹੁੰਦੀ।
ਚਲੋ ਆ ਜਾਓ ਹੁਣ।
ਕੋਈ ਨਹੀਂ, ਫਿਰ ਪਤਾ ਲੱਗ ਜੂਗਾ।
ਆ ਜਾ, ਆ ਜਾ, ਜਲਦੀ ਆ ਜਾ।
ਉਹ ਜਲਦੀ ਤੇ ਮੈਂ ਹੈਂ?
ਖਬਰ ਪੱਕੀ ਹੈ ਨਾ? ਖਬਰ ਪੱਕੀ ਹੈ ਨਾ?
ਉਹ ਤਾਂ ਤੈਨੂੰ ਮੈਂ ਲੱਗਾ ਪੁੱਛਣ, ਫੋਨ ਤੇ ਤੈਨੂੰ ਆਇਆ ਵਾ।
ਉਹਦਾ ਤਾਂ ਯਕੀਨ ਜਿਹਾ ਨਹੀਂ, ਪਰ ਵੇਖ ਲੈਨੇ ਮਾਰ ਕੇ ਛਾਪਾ।
ਚੱਲ ਕੋਈ ਨਹੀਂ, ਵੇਖ ਲੈਂਦੇ। ਮੇਰੀ ਗੱਲ ਸੁਣ।
ਹਾਂ।
ਜੇ ਗੱਲ ਬਣ ਗਈ ਨਾ ਤੇ ਇੱਕ ਦੋ ਬੋਤਲ ਲੈ ਆਉਣੀ ਨਾਲ ਹੀ।
ਉਹ ਰਹਿਣ ਦੇ।
ਕਿਉਂ?
ਘਰ ਕਲੇਸ਼ ਬੜਾ ਪੈਂਦਾ, ਭਾਬੀ ਤੇਰੀ ਭੱਜ ਜਾਂਦੀ ਉਹ ਪੇਕਿਆਂ ਨੂੰ।
ਉਹ ਕੋਈ ਗੱਲ ਨਹੀਂ, ਭਾਬੀ ਤੋਂ ਡਿਆ ਡਰਨਾ। ਚਲ ਆ ਚਲੀਏ।
ਹਾਏ ਵੇ ਪੁੱਤ, ਕਿੱਥੇ ਚੱਲੇ ਆ? ਮੇਰੀ ਗੱਲ ਸੁਣ।
ਮਿਲਣ ਆਈ ਮਾਤਾ?
ਹਾਏ, ਮਿਲਣ ਹੀ ਆਈ ਆ ਪੁੱਤ।
ਮਾਤਾ, ਕੀ ਗੱਲ, ਰੰਗ ਬੜਾ ਉੱਡਿਆ ਵਾ?
ਰੰਗ ਉੱਡਿਆ ਪੁੱਤ, ਮੇਰੀ ਨਿੱਕੀ ਜਿਹੀ ਪੋਤੀ ਆ, ਪਤਾ ਨਹੀਂ ਲੱਗਾ ਘਰੋਂ ਕਿੱਥੇ ਚਲ ਗਈ ਆ। ਮੈਨੂੰ ਸਮਝ ਨਹੀਂ ਲੱਗਣ ਡਈ ਪੁੱਤ, ਮੇਰੀ ਪੋਤੀ ਲੱਭ ਦੋ, ਲੱਭ ਦੋ ਮੇਰੇ ਪੁੱਤ ਵੇਲਾ ਬੜੇ।
ਮੈਂ ਤਾਂ ਕਿਹਾ ਮਾਤਾ ਮਿਲਣ ਆਈ ਤੂੰ।
ਚੱਲ ਮਿਲਣ ਹੀ ਆਈ।
2-2.5 ਸਾਲ ਬਾਅਦ।
ਐਦਾਂ ਦਾ ਨਾ ਰੱਬ ਮਿਲਾਵੇ ਕਿਸੇ ਨੂੰ। ਮੈਂ ਬੜੀ ਦੁਖੀ ਆ ਪੁੱਤ, ਬਹੁਤ ਦੁਖੀ ਆ। ਲੱਭ ਦੋ ਮੇਰੇ ਪੁੱਤ ਬਣ ਕੇ ਵੇਲਾ, ਮੈਂ ਤੁਹਾਡੇ ਅਗਾੜੀ ਹੱਥ
ਨਹੀਂ ਨਹੀਂ, ਪੋਤੀ ਤੁਹਾਡੀ ਗਵਾਚੀ ਕਿੱਦਾਂ ਵਾ?
ਪੋਤੀ, ਮੈਂ ਮਨਜੋਤ ਕੋਲ ਚੱਲੀ, ਮੈਂ ਤੁਹਾਨੂੰ ਸੱਚ ਦੱਸਾਂ, ਉੱਥੇ ਚੱਲੀ ਹਾਂ ਮਿਲਣ ਤੇ ਉਹਨੂੰ ਨਾਲ ਲੈ ਕੇ ਚੱਲੀ। ਮੇਰੀ ਨੂੰਹ ਆਂਹਦੀ ਦੁੱਧ ਵਾਲੀ ਸ਼ੀਸ਼ੀ ਫੜ ਲਿਆ ਗਵਾਂਢੀਆਂ ਘਰੋਂ। ਮੈਂ ਉੱਧਰ ਲੈਣ ਗਈ ਤੇ ਉਹਦੀ ਨੂੰਹ ਨੇ ਗਾੜੀ ਚੁੱਕ ਲਈ। ਮੈਨੂੰ ਮੁੜ ਕੇ ਆ ਗਈ ਮੈਂ ਘਰ ਨੂੰ ਤੇ ਮੈਨੂੰ ਉੱਥੇ ਹੀ ਹਫੜਾ ਦਫੜੀ ਪੈ ਗਈ। ਮੈਨੂੰ ਸਮਝ ਹੀ ਨਹੀਂ ਲੱਗੀ ਵੀ ਕੁੜੀ ਚੱਲ ਕਿੱਧਰ ਨੂੰ ਗਈ ਕਿਤੇ।
ਲਾਗੇ ਘਰਾਂ ਘਰਾਂ 'ਚ ਵੇਖਣਾ ਸੀ।
ਸਾਰੇ ਹੀ ਵੇਖਿਆ, ਨਿੱਕੇ ਨਿੱਕੇ ਨਿਆਣੇ ਵਿਚਾਰੇ ਸਾਰੇ, ਸਾਰਿਆਂ ਨੇ, ਮੈਨੂੰ ਕੁਛ ਨਹੀਂ ਚੰਗਾ ਲੱਗਣ ਡਿਆ ਪੁੱਤ। ਜੇ ਕੁਛ ਲਿਖਣਾ ਲਿਖ ਲਓ, ਜੇ ਨਹੀਂ ਤੇ ਛੇਤੀ ਛੇਤੀ ਲੱਭ ਦੋ ਮੇਰਾ ਪੁੱਤ ਬਣ ਕੇ।
ਯਾਰ ਮੇਰੀ ਗੱਲ ਸੁਣ, ਉਹ ਜਿਹੜੇ ਬਾਬੇ ਜਿਹੇ ਲੰਘੇ ਕਿਤੇ ਉਹਨਾਂ ਨੇ ਫੜੀ?
ਹਾਏ, ਕਿਹੜੇ ਬਾਬੇ ਲੰਘੇ ਸੀ?
ਨਹੀਂ, ਬਾਬਿਆਂ ਨੇ ਕਿੱਥੋਂ ਫੜਨੀ ਆ, ਬੱਚਾ ਰੋਂਦਾ ਹੀ ਆ।
ਹਾਏ ਹਾਏ, ਮੇਰੀ ਧੀ ਕੋਈ ਲੈ ਗਿਆ ਹੋਊਗਾ ਫਿਰ।
ਤੇ ਤੁਸੀਂ ਧਿਆਨ ਰੱਖਿਆ ਕਰੋ ਬੱਚਿਆਂ ਦਾ।
ਹਾਏ ਪੁੱਤ, ਮੈਂ ਤਾਂ ਚੁੱਕ ਕੇ ਲੈ ਕੇ ਗਈ ਸੀ, ਤਿਆਰ ਕੀਤੀ, ਕਿਤੇ ਇੰਨੀ ਸੋਹਣੀ ਲੱਗਣ ਡਈ ਸੀ, ਮੇਰੀ ਧੀ ਨੂੰ ਨਜ਼ਰ ਲੱਗ ਗਈ ਨਿੱਕੀ ਜਿਹੀ ਨੂੰ ਕਿਤੇ। ਪੁੱਤ ਛੇਤੀ ਕਰੋ, ਜਾਓ।
ਤੇ ਇੱਕ ਗੱਲ ਚੰਗੀ ਹੋਈ ਓ, ਉਹਨੂੰ ਹੀ ਰੱਬ ਨੇ ਧੀ ਦਿੱਤੀ, ਉਹਨੂੰ ਪਤਾ ਲੱਗ ਜਾਊਗਾ। ਉਹਨੇ ਲੋਕਾਂ ਦੇ ਧੀਆਂ ਨੂੰ ਬਹੁਤ ਤੰਗ ਕੀਤਾ ਸੀ।
ਹਾਏ ਪੁੱਤ, ਏਦਾਂ ਨਾ ਆਖੋ।
ਮੇਰੀ ਗੱਲ ਸੁਣ ਯਾਰ, ਜਿਹੜਾ ਅੱਜ ਚੱਲੇ ਨਾ ਕੰਮ ਕਰਨਾ, ਇਹ ਬਾਅਦ ਚ ਕਰ ਲਾਂਗੇ, ਪਹਿਲਾਂ ਆਹ ਵਾਲਾ ਕੰਮ ਕਰੀਏ।
ਆਖੀਦਾ ਹੁੰਦਾ।
ਆਹ ਤੇ ਕਰੀਏ ਪਹਿਲਾਂ, ਉਧਰ ਹੀ ਚੱਲ ਜਾਂਗੇ।
ਉਹ ਯਾਰ ਹੋ ਜਾਊਗਾ।
ਇੱਥੇ ਲਾਗੇ ਕਿਤੇ ਹੋਣੀ ਆ, ਕਿੱਥੇ ਚੱਲ ਜਾਣਾ ਉਹਨੇ?
ਪੁੱਤ ਨਹੀਂ, ਏਦਾਂ ਨਾ ਕਰੋ, ਮੇਰਾ ਪੁੱਤ ਬਣ ਕੇ ਵੇਖ ਲਾ। ਹੁਣ ਮੈਂ ਤੇ ਫਟਾਫਟ ਭੱਜੀ ਆ ਗਈ ਆ, ਜੇ ਤੇ ਮੈਂ ਕੋਈ ਪੈਸਾ ਲਿਆਉਂਦੀ, ਮੈਂ ਤੁਹਾਨੂੰ ਤੇਲ ਪਾਣੀ ਦੇ ਦਿੰਦੀ।
ਨਹੀਂ ਨਹੀਂ ਮਾਤਾ, ਪੈਸੇ ਦੀ ਨਹੀਂ ਕੋਈ ਗੱਲ।
ਪੁੱਤ ਜੇ ਪੈਸੇ ਦੀ ਗੱਲ ਨਹੀਂ ਤੇ ਫਿਰ ਚਲੋ ਚੱਲੀਏ, ਆ ਜਾਓ ਫਿਰ। ਤੁਸੀਂ ਖਲੋਤੇ ਕੀ ਕਰਨ ਨੂੰ?
ਪੈਸੇ ਲੈਣੋਂ ਤੇ ਉਦੋਂ ਦੇ ਹਟ ਗਏ ਆ। ਤੇਰੇ ਮੁੰਡੇ ਨੇ ਹੋਰ ਕੰਮ ਗਲਤ ਕੀਤੇ ਹੋਣਗੇ। ਅੱਜ ਕੱਲ੍ਹ ਸਾਨੂੰ ਸੁਧਾਰ ਗਿਆ।
ਉਹ ਕਿੱਦਾਂ?
ਉਹਨੇ ਸਾਡੀ ਵੀਡੀਓ ਬਣਾ ਲਈ ਇਦਾਂ ਪੈਸੇ ਲੈਂਦੇ ਤੇ।
ਹਾਏ ਪੁੱਤ, ਹੁਣ ਪੁਰਾਣੀਆਂ ਗੱਲਾਂ ਨਾ ਦੇੜੋ, ਗਾਂਹ ਤੁਰੋ, ਚੱਲ ਜੱਗੀ, ਚਲੋ।
ਮਾਤਾ, ਮੇਰੀ ਗੱਲ ਸੁਣ।
ਫੋਟੋ ਹੈਗੀ ਕੋਈ? ਫੋਟੋ ਹੈਗੀ ਇਹਦੀ ਕੁੜੀ ਦੀ?
ਫੋਟੋ ਤੇ ਹੈਗੀ ਮੇਰੇ ਫੋਨ 'ਚ ਵਾ। ਜੱਗੀ, ਤੇਰੇ ਕੋਲ?
ਨਾਲੇ ਤੁਸੀਂ ਨਾਲ ਹੀ ਕਰਨਾ ਵਾ, ਤੁਸੀਂ ਫੋਟੋ ਸੈਂਡ ਕਰੋ ਹਾਂ ਮੈਨੂੰ।
ਜੱਗੀ ਨੂੰ ਪਾ ਦੋ ਫਿਰ ਸੈਂਡ ਕਰ।
ਠੀਕ ਆ, ਤੇ ਨੰਬਰ ਹੈਗਾ ਨਾ ਮੇਰਾ ਤੁਹਾਡੇ ਕੋਲ?
ਆਹੋ।
ਤੁਸੀਂ ਘਰ ਜਾਓ ਤੇ ਜੇ ਘਰ ਆ ਗਈ ਨਾ, ਉਹਨੂੰ ਫੋਨ ਕਰ ਦਿਓ, ਤਾਂ ਆਪਾਂ ਫਿਰ ਲੱਭਣੇ ਆ।
ਹਾਏ, ਮੈਂ ਫੇਰ ਜੇ ਨਾ ਲੱਭੀ ਫੇਰ ਭੱਜੀ ਆਉਂਗੀ, ਮੈਂ ਕੀ ਕਰਾਂ ਮੈਂ?
ਨਹੀਂ, ਤੁਸੀਂ ਜਾਓ ਘਰ ਆਰਾਮ ਕਰੋ, ਲੱਭ ਜੂਗੀ, ਕਿੱਥੇ ਚੱਲ ਚੱਲੀ ਐ।
ਜਾਓ ਫੇਰ, ਇਹ ਨਾ ਹੋਏ ਕਿ ਮੈਂ ਘਰ ਨੂੰ ਚਲ ਜਾਂ ਤੇ ਤੁਸੀਂ ਮੁੜ ਕੇ ਆਪਣੇ ਘਰ ਨੂੰ ਚਲ ਜਾਓ, ਏਦਾਂ ਨਾ ਧੱਕਾ ਕਰਿਓ ਫਿਰ।
ਨਹੀਂ ਨਹੀਂ ਮਾਤਾ, ਤੈਨੂੰ ਮੇਰੇ ਤੇ ਯਕੀਨ ਹੈਗਾ ਕਿ ਨਹੀਂ?
ਨਹੀਂ ਹੈਗਾ ਵਾ, ਪਰ ਮੈਂ ਮੁੜ ਕੇ ਕਹਿ ਦੇ ਮੁੰਡਾ ਆ, ਮੈਨੂੰ ਸ਼ੈਤਾਨ ਜਿਹਾ ਲੱਗਦਾ।
ਕੋਈ ਗੱਲ ਲੱਭ ਲੈਂਦੇ ਆ। ਤੁਸੀਂ ਘਰ ਜਾਓ, ਤੁਹਾਡਾ ਅੱਗੇ ਰੰਗ ਉੱਡਿਆ, ਮੈਨੂੰ ਪਤਾ ਵਾ। ਜਾਓ ਤੁਸੀਂ, ਮੈਂ ਲੱਭ ਕੇ ਲਿਆਉਣਾ, ਕੋਈ ਨਹੀਂ।
ਇੱਥੇ ਕੁੜੀ ਘਰੇ ਹੋਣੀ, ਇੱਥੇ ਜਾਂ ਆਂਢ ਗੁਆਂਢ ਕਿਤੇ ਹੋਣੀ ਆ, ਖੇਡਦੀ ਹੋਣੀ ਆ, ਕਿੱਥੇ ਚੱਲ ਜਾਣਾ ਮਾਤਾ।
ਓ ਯਾਰ, ਕੁੜੀ ਘਰੇ ਹੁੰਦੀ ਮੰਨ ਲੈ, ਉਹਦਾ ਰੰਗ ਥੋੜ੍ਹਾ ਉੱਡਿਆ ਹੋਣਾ ਸੀ। ਉਹ ਵਿਚਾਰੀ ਕਿੱਦਾਂ ਰੰਗ ਉੱਡਿਆ ਸੀ ਉਹਦਾ, ਖੱਟਾ ਹੋਇਆ ਸੀ। ਕਿਤੇ ਗਵਾਚੀ ਤਾਂ ਤਾਂ ਹੀ ਆਈ ਸਾਡੇ ਕੋਲ।
ਉਹ ਤਾਂ ਮਾਤਾ ਡਰ ਜਾਂਦੀ ਆ।
ਉਹ ਡਰ ਨਹੀਂ ਜਾਂਦੀ ਯਾਰ, ਇਹਨਾਂ ਤੇ ਮੈਨੂੰ ਲੱਗਦਾ ਦਿਨ ਉਦਾਂ ਡੇ ਆ ਮਾੜੇ ਚੱਲਣ, ਕੁਝ ਨਾ ਕੁਝ ਹੋਇਆ ਰਹਿੰਦਾ ਇਹਨਾਂ ਨਾਲ। ਏਦਾਂ ਕਰੀਏ ਫਿਰ।
ਇਹਨਾਂ ਤੋਂ ਕੋਈ ਕਸ਼ਟ ਆਇਆ ਜਾਂਦਾ।
ਇਹ ਵਾਲਾ ਕੰਮ ਬਾਅਦ ਚੋਂ ਕਰਾਂਗੇ, ਹੁਣ ਪਹਿਲਾਂ ਜਾ ਕੇ ਤੇ ਉਹਨੂੰ ਲੱਭੀਏ ਅਵਨੀਤ ਨੂੰ।
ਯਾਰ, ਇਹਨਾਂ ਦਾ ਕੇਸ ਕਰਨ ਨੂੰ ਮੇਰਾ ਜੀ ਨਹੀਂ ਕਰਦਾ।
ਉਹ ਕਰੀਏ, ਕੋਈ ਗੱਲ ਨਹੀਂ, ਭਲਾ ਹੀ ਸਹੀ ਯਾਰ।
ਭਲਾ ਤਾਂ ਹੈਗਾ, ਇਹ ਅੱਗੇ ਮੇਰਾ ਘਰ ਉਜਾੜਨ ਲੱਗੇ ਸੀ।
ਚਲੀਏ ਫਿਰ?
ਹਾਂ।
ਚਲੋ।
ਖਲੋ ਹੁਣ ਤੇ ਘੁੱਟਾਂ ਹੈਗਾ ਤੇਰੀਆਂ। ਹੈਂ? ਘੁੱਟ ਦਵਾਂ? ਹੈਂ? ਘੁੱਟ ਦਵਾਂ ਇੱਥੋਂ? ਹੈਂ? ਸਾਹ ਹੀ ਬੰਦ, ਸਾਹ ਹੀ ਬੰਦ ਕਰਨੇ ਪੈਣੇ। ਹੈਂ? ਹੈਂ? ਇਹ ਤੇਰਾ, ਇਹ ਤੇਰਾ, ਇਹ ਤੇਰਾ।